ਤੇ ਲਓ ਜੀ, ਇੱਧਰ ਹੋ ਗਈ ਸੀ ਸਵੇਰ। ਅੱਜ ਹੈ ਮਹਾਰਾਜ ਜੀ ਦਾ ਜਨਮ ਦਿਨ, ਬਾਬਾ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ। ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ, ਠੀਕ ਹੈ ਜੀ। ਇੱਧਰ ਆਪਾਂ ਦੇਸੀ ਘਿਓ ਪਾ ਕੇ ਮੈਂ ਕਿਹਾ ਚਲੋ ਦੇਗ ਪ੍ਰਸ਼ਾਦ ਬਣਾਉਂਦੇ ਹਾਂ ਬਾਬਾ ਜੀ ਦਾ। ਨਹਾ ਧੋ ਕੇ ਆਪਾਂ ਪਾਠ ਕਰਨ ਲੱਗੇ ਸੀ ਤੇ ਮੈਂ ਕਿਹਾ ਸਭ ਤੋਂ ਪਹਿਲਾਂ ਬਾਬਾ ਜੀ ਦਾ ਗੁਰਪੁਰਬ ਦੀਆਂ ਵਧਾਈਆਂ ਦੇ ਦਈਏ ਤੇ ਇੱਧਰ ਬਾਬਾ ਜੀ ਦੀ ਥੋੜ੍ਹੀ ਜਿਹੀ ਦੇਗ ਬਣਾ ਲਈਏ ਤੇ ਫਿਰ ਆਪਾਂ ਟੇਕਾਂਗੇ ਮੱਥਾ, ਠੀਕ ਹੈ ਜੀ। ਫਿਰ ਆਪਾਂ ਕਰਾਂਗੇ ਜੀ ਵਲੌਗ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਦੇਗ ਬਣਾ ਕੇ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ, ਵਾਹਿਗੁਰੂ ਜੀ ਨੂੰ ਮੁਬਾਰਕਾਂ ਦੇ ਕੇ, ਫਿਰ ਇੱਧਰ ਰੱਖ ਲਿਆ ਸੀ ਥੋੜ੍ਹਾ ਜਿਹਾ ਗਰਮ ਪਾਣੀ ਤੇ ਇੱਧਰ ਬਣਾਉਣ ਲੱਗੇ ਹਾਂ ਜੀ ਆਪਾਂ ਪ੍ਰਸ਼ਾਦ, ਠੀਕ ਹੈ ਜੀ। ਸਾਰਿਆਂ ਨੂੰ ਬਹੁਤ ਸਾਰੀਆਂ ਵਾਹਿਗੁਰੂ ਜੀ ਦੀਆਂ ਲੱਖ ਲੱਖ ਵਧਾਈਆਂ ਗੁਰਪੁਰਬ ਦੀਆਂ। ਤੇ ਲਓ ਜੀ, ਇੱਧਰ ਸਾਡਾ ਆਟਾ ਭੁੱਜ ਗਿਆ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਚੀਨੀ ਜੀ। ਬਾਬਾ ਜੀ ਦਾ ਪ੍ਰਸ਼ਾਦ ਹੋ ਗਿਆ ਸਾਡਾ ਤਿਆਰ। ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਕਰੇ ਤੁਸੀਂ ਬਹੁਤ ਸਾਰੀਆਂ ਤਰੱਕੀਆਂ ਕਰੋ। ਤੇ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਅੱਜ ਪਲੋ ਮਟਰਾਂ ਵਾਲਾ। ਤੇ ਗਾਇਜ਼, ਅੱਜ ਬਣਾਵਾਂਗੇ ਮੈਂ ਤੁਹਾਡੇ ਲਈ ਸਪੈਸ਼ਲ। ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀਗੇ ਕਿ ਤੁਸੀਂ ਨਾ ਸਾਨੂੰ ਥਾਇਰਾਇਡ ਦੀ ਦਵਾਈ ਦੱਸਿਓ, ਤੇ ਅੱਜ ਮੈਂ ਜ਼ਰੂਰ ਬਣਾ ਕੇ ਦਿਖਾਵਾਂਗੀ ਤੁਹਾਨੂੰ, ਠੀਕ ਹੈ ਜੀ। ਪਹਿਲਾਂ ਮੈਂ ਸਭ ਤੋਂ ਨਿਬੇੜ ਲਵਾਂ ਆਹ ਵਾਲਾ ਘਰ ਦਾ ਕੰਮ ਜੀ। ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ। ਤੇ ਇੱਧਰ ਮੈਂ ਮਟੀਰੀਅਲ ਛਿੱਲਣ ਲੱਗੀ ਸੀਗੀ ਤੇ ਅੱਜ ਬਣਾਵਾਂਗੇ ਮਿਕਸ ਵਾਲੇ ਚਾਵਲ। ਆ ਦੇਖ ਲਓ ਜੀ, ਮਟਰ ਕੱਢ ਲਏ ਨੇ, ਆਲੂ ਛਿੱਲ ਲਏ ਨੇ, ਪਿਆਜ਼ ਤੇ ਲਸਣ ਮੈਂ ਛਿੱਲ ਰਹੀ ਸੀ। ਇਹ ਲਸਣ ਨਾ ਤੁਸੀਂ ਇਹ ਨਾ ਸੋਚਿਓ ਕਿ ਮੈਂ ਇੰਨਾ ਸਾਰਾ ਇਹਦੇ ਵਿੱਚ ਪਾਣਾ, ਘੱਟ ਪਾਉਂਗੀ, ਪਰ ਮੈਂ ਬਸ ਜਿਵੇਂ ਲੱਗੇ ਲਾਰੇ ਲੱਗੀ ਰਹਿੰਦੀ ਹੁੰਦੀ ਨਾ, ਫਿਰ ਮੈਂ ਕਿਹਾ ਚਲੋ ਛਿੱਲ ਕੇ ਰੱਖ ਦੇਵਾਂ, ਕਿਉਂਕਿ ਕੋਈ ਵੀ ਸਬਜ਼ੀ ਬਣਾਉਣੀ ਹੋਵੇ ਨਾ, ਮੈਨੂੰ ਲੱਗਦੀ ਹੈ ਸੌਖੀ। ਤੇ ਇੱਧਰ ਆ ਦੇਖੋ ਜੀ, ਇਹ 'ਚ ਪਾਵਾਂਗੇ ਜੀ ਆਪਾਂ ਗਾਜਰਾਂ। ਵਧੀਆ ਜਿਹਾ ਪਲਾਓ ਬਣਾਵਾਂਗੇ ਤੇ ਬਾਕੀ ਹਾਲੇ ਮੈਂ ਬਹੁਤ ਸਾਰੇ ਕੰਮ ਕਰਨੇ ਆ, ਠੀਕ ਹੈ ਜੀ। ਅੱਜ ਮੈਂ ਬਣਾ ਕੇ ਦਿਖਾਉਂਗੀ ਤੁਹਾਨੂੰ, ਥਾਇਰਾਇਡ ਦੀ ਦਵਾਈ ਵੀ ਬਣਾਉਂਗੀ, ਮੈਂ ਆਪਣੇ ਲਈ ਵੀ ਬਣਾਉਣ ਲੱਗੀ ਸੀਗੀ। ਤੇ ਫਿਰ ਮੈਂ ਤੁਹਾਨੂੰ ਦਿਖਾਨੀ ਆ ਮੈਂ ਕਿੱਦਾਂ ਬਣਾਉਣੀ ਆ, ਕੀ ਕੀ ਉਹਦੇ ਵਿੱਚ ਮਤਲਬ ਸਮਾਨ ਪੈਂਦਾ। ਬਾਕੀ ਤਦ ਤੱਕ ਤੁਸੀਂ ਬਣੇ ਰਹੋ, ਠੀਕ ਹੈ ਜੀ। ਇੱਧਰ ਸਮਾਨ ਆਪਾਂ ਕਰ ਲਿਆ ਤਿਆਰ ਜੀ, ਇੱਧਰ ਕਰ ਲਿਆ ਮੈਂ, ਬਾਕੀ ਤਦ ਤੱਕ ਤੁਸੀਂ ਬਣੇ ਰਹੋ ਜੀ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਆਂ ਹੁਣ ਆਪਾਂ ਚਾਵਲ, ਠੀਕ ਹੈ ਜੀ। ਆਪਾਂ ਚਾਵਲ ਬਣਾਉਣ ਲੱਗੇ ਆਂ ਮਟਰ ਵਾਲੇ। ਪਹਿਲਾਂ ਤੜਕਾ ਲਾ ਲਈਏ, ਫਿਰ ਸਬਜ਼ੀ ਬਣਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਜੀ ਬਣਾਵਾਂਗੇ ਥਾਇਰਾਇਡ ਵਾਲੀ ਦਵਾਈ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਪਾ ਦਿੰਦੇ ਹਾਂ ਜੀ ਇਹਦੇ ਚ ਜੀਰਾ। ਤੇਲ ਆਪਾਂ ਚੰਗੀ ਤਰ੍ਹਾਂ ਸਾੜ ਲਿਆ, ਠੀਕ ਹੈ। ਵਿੱਚ ਪਾ ਦਿੰਦੇ ਹਾਂ ਹੁਣ ਆਪਾਂ ਸਾਰਾ ਕੁਝ ਪਾ ਕੇ ਨਾ ਆਪਾਂ ਚੰਗੀ ਤਰ੍ਹਾਂ ਇਹਨੂੰ ਐਨ ਵਧੀਆ ਤਰੀਕੇ ਨਾਲ ਉਹ ਕਰ ਦਿੰਦੇ ਹਾਂ।
ਤੇ ਲਓ ਜੀ, ਲਸਣ ਥੋੜਾ ਕੱਚਾ ਨਾ ਰਹਿ ਜਾਏ, ਮੈਂ ਨਾ ਸਾਈਡ ਤੇ ਕਰਕੇ ਭੁੰਨ ਲੈਂਦੀ ਹਾਂ ਵਧੀਆ ਤਰੀਕੇ ਨਾਲ। ਐਨ ਸਾਰਾ ਮਸਾਲਾ ਆਪਾਂ ਐਨ ਵਧੀਆ ਭੁੰਨਾਂਗੇ। ਤੇ ਲਓ, ਇੱਧਰ ਬਣਾਉਣ ਲੱਗੇ ਸੀ ਆਪਾਂ ਪਨੀਰ ਦੀ ਭੁਰਜੀ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਪਾ ਲੈਂਦੇ ਹਾਂ ਜੀ ਹਰੀਆਂ ਮਿਰਚਾਂ, ਅਦਰਕ ਤੇ ਟਮਾਟਰ ਵੀ ਇਹਦੇ ਵਿੱਚ ਪਾ ਦਿੰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਲੈਂਦੇ ਹਾਂ ਆਪਾਂ ਭੁੰਨ। ਲਓ ਜੀ, ਇਹਦੇ 'ਚ ਪਾਤਾ ਆਪਾਂ ਹੁਣ ਟਮਾਟਰ। ਇਹਦੇ 'ਚ ਪਾ ਦਾਂਗੇ ਹੁਣ ਆਪਾਂ ਅਦਰਕ ਤੇ ਹਰੀਆਂ ਮਿਰਚਾਂ। ਇਸੇ 'ਚ ਹੀ ਆਪਾਂ ਪਾ ਦਾਂਗੇ ਜੀ ਹੁਣ ਆਪਣੀਆਂ ਕੱਟੀਆਂ ਹੋਈਆਂ ਗਾਜਰਾਂ। ਐਨ ਵਧੀਆ ਤਰੀਕੇ ਨਾਲ ਪਹਿਲਾਂ ਸਬਜ਼ੀਆਂ ਨੂੰ ਸਾਰੀਆਂ ਨੂੰ ਨਾ ਆਪਾਂ ਭੁੰਨ ਲੈਂਦੇ ਆ। ਹਲਕਾ ਜਿਹਾ ਨਾ ਇਹਦੇ ਵਿੱਚ ਨਮਕ ਪਾ ਦਿੰਦੇ ਆ, ਤਾਂ ਕਿ ਜਿਹੜੀਆਂ ਸਬਜ਼ੀਆਂ ਨੇ ਨਾ ਇੱਕਦਮ ਪੱਕ ਜਾਂਦੀਆਂ। ਕੌਣ ਹੈ ਨਿਸ਼ਾਨ?
ਪਤਾ ਨਹੀਂ।
ਤੇ ਲਓ ਜੀ, ਇੱਧਰ ਹੁਣ ਸਾਡੀਆਂ ਸਬਜ਼ੀਆਂ ਥੋੜੀਆਂ ਹੋ ਗਈਆਂ ਨਾ, ਥੋੜੀਆਂ ਹਲਕੀਆਂ ਹਲਕੀਆਂ ਵਧੀਆ ਜਿਹੀ ਪੱਕ ਗਈਆਂ। ਹੁਣ ਆਪਾਂ ਇਹਦੇ ਵਿੱਚ ਨਾ ਆਪਣੇ ਮਤਲਬ ਅਨੁਸਾਰ ਜਿੰਨੇ ਤੁਸੀਂ ਮਟਰ ਪਾਣੇ ਆ ਨਾ ਚਾਵਲਾਂ 'ਚ, ਓਨੇ ਤੁਸੀਂ ਮਟਰ ਪਾ ਸਕਦੇ ਹੋ, ਠੀਕ ਹੈ। ਮਟਰ ਪਾ ਕੇ ਹੁਣ ਆਪਾਂ ਇਹਨੂੰ ਐਨ ਵਧੀਆ ਜਿਹੇ ਪਕਾ ਲਾਂਗੇ। ਜਿਹੜੇ ਮਟਰ ਹੈ ਨਾ, ਫਿਰ ਥੋੜੇ ਜਿਹੇ ਕੱਚੇ ਰਹਿ ਜਾਂਦੇ ਆ, ਚਾਵਲਾਂ 'ਚ ਵਧੀਆ ਨਹੀਂ ਰਹਿੰਦੇ। ਕੜਾਹੀ ਦੇ ਵਿੱਚ ਚਾਵਲ ਬਣਾਉਣ ਦਾ ਨਾ ਬਸ ਇਹੀ ਹੁੰਦਾ ਕਿ ਥੋੜੀਆਂ ਸਬਜ਼ੀਆਂ ਕੱਚੀਆਂ ਨਹੀਂ ਰਹਿਣੀਆਂ ਚਾਹੀਦੀਆਂ। ਚਾਵਲ ਇੱਕਦਮ ਜਲਦੀ ਪੱਕ ਜਾਂਦੇ ਆ, ਸਬਜ਼ੀਆਂ ਦਾ ਕਸਰ ਰਹਿ ਜਾਂਦੀ। ਤੇ ਲਓ ਜੀ, ਇੱਧਰ ਲਾ ਲਈ ਆਪਾਂ ਫਟਾਫਟ ਸਬਜ਼ੀਆਂ ਨੂੰ ਤੜਕਾ। ਮੇਰੇ ਮਨ ਸੀ, ਮੈਂ ਕਿਹਾ ਫਟਾਫਟ ਆਪਾਂ ਕੰਮ ਨਿਬੇੜ ਲਈਏ ਨਾ, ਫਿਰ ਆਪਾਂ ਹੋਰ ਬਹੁਤ ਸਾਰੇ ਕੰਮ ਹੁੰਦੇ ਆ ਜਿਹੜੇ ਕਰਨੇ ਹੁੰਦੇ। ਇਹ 'ਚ ਨਾ ਮੈਂ ਹਰੀਆਂ ਮਿਰਚਾਂ ਪਾਈਆਂ, ਇਸ ਕਰਕੇ ਮੈਂ ਲਾਲ ਮਿਰਚ ਘੱਟ ਪਾਉਂਦੀ ਹਾਂ, ਹਲਕੀ ਜਿਹੀ ਹਲਦੀ ਪਾਉਂਦੇ ਹਾਂ, ਠੀਕ ਹੈ ਜੀ। ਥੋੜਾ ਜਿਹਾ ਇਹ 'ਚ ਪਾਉਂਦੇ ਹਾਂ ਗਰਮ ਮਸਾਲਾ, ਥੋੜਾ ਜਿਹਾ ਪੀਸਿਆ ਹੋਇਆ ਧਨੀਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਰਲਾ ਲਈਏ। ਤੇ ਲਓ ਜੀ, ਇੱਧਰ ਸਾਡੀਆਂ ਸਬਜ਼ੀਆਂ ਪੱਕ ਗਈਆਂ, ਇਹਨੂੰ ਆਪਾਂ ਢੱਕ ਦਿੰਨੇ ਆ। ਔਰ ਇੱਧਰ ਸਾਡਾ ਮਸਾਲਾ ਵਧੀਆ ਤਰੀਕੇ ਨਾਲ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਪਨੀਰ। ਪਨੀਰ ਦੀ ਨਾ ਭੁਰਜੀ ਬਣਾਉਣ ਲੱਗੀ ਸੀਗੀ ਮੈਂ, ਮੈਂ ਕਿਹਾ ਚਲੋ। ਇੱਧਰ ਨਿਸ਼ਾਨ ਸਿੰਘ ਨਾ ਸਾਡੇ ਮਟਰਾਂ ਵਾਲੇ ਚਾਵਲ ਨਹੀਂ ਖਾਂਦੇ ਹੈਗੇ, ਉਹਨੂੰ ਮਟਰਾਂ ਵਾਲੇ ਚਾਵਲ ਨਹੀਂ ਪਸੰਦ ਹੈਗੇ, ਨਾ ਆਲੂ ਵਾਲੇ ਚਾਵਲ ਪਸੰਦ, ਨਾ ਮਟਰਾਂ ਵਾਲੇ। ਸਾਡੇ ਸਭ ਦੀ ਅਲੱਗ-ਅਲੱਗ ਡਿਮਾਂਡ ਹੈ ਇਸ ਘਰ 'ਚ। ਇਸ ਕਰਕੇ ਉਹਦੇ ਲਈ ਬਣ ਰਹੀ ਹੈ ਜੀ ਭੁਰਜੀ। ਹੁਣ ਆਪਾਂ ਬਣਾਵਾਂਗੇ ਰੋਟੀ ਤੇ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਚਾਵਲ ਪਾ ਕੇ ਫਿਰ ਮੈਂ ਦਿਖਾਉਂਗੀ ਜੀ ਥਾਇਰਾਇਡ ਦੀ ਦਵਾਈ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਸੀਗੇ ਮੇਰੀਆਂ ਦੇ ਕਿ ਥਾਇਰਾਇਡ ਦੀ ਦਵਾਈ ਤੁਸੀਂ ਕਿਸ ਤਰ੍ਹਾਂ ਬਣਾਈ ਜੀ। ਮੈਂ ਬਣਾ ਕੇ ਤੁਹਾਨੂੰ ਦੱਸਦੀ ਹਾਂ, ਬਹੁਤ ਵਧੀਆ ਤੇ ਸੌਖੇ ਤਰੀਕੇ ਨਾਲ ਬਹੁਤ ਅੱਛਾ ਰਿਜ਼ਲਟ ਵੀ ਮਿਲਦਾ, ਠੀਕ ਹੈ ਜੀ। ਇੱਧਰ ਬਣ ਗਈ ਸਾਡੀ ਤੇ ਲਓ ਜੀ, ਹੁਣ ਇੱਧਰ ਆਪਾਂ ਪਾ ਦਾਂਗੇ। ਦੇਖ ਕੇ ਆਪਣੇ ਚਾਵਲ ਪੱਕ ਜਾਣਗੇ ਸਾਡੇ। ਆਹ ਦੇਖੋ, ਸਾਡਾ ਮਸਾਲਾ ਐਨ ਵਧੀਆ ਤਰੀਕੇ ਨਾਲ ਹੋ ਗਿਆ ਤਿਆਰ। ਨਮਕ ਮੈਂ ਇਹਦੇ ਵਿੱਚ ਪਹਿਲਾਂ ਪਾਤਾ। ਨਮਕ ਪਾ ਕੇ ਨਾ ਸਬਜ਼ੀਆਂ ਨਾ ਬਹੁਤ ਜਲਦੀ ਪੱਕ ਜਾਂਦੀਆਂ ਨੇ, ਠੀਕ ਹੈ ਜੀ। ਆਹ ਲਓ ਜੀ, ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ, ਹਲਕੀ ਜਿਹੀ ਪਾਉਂਗੀ ਮੈਂ ਹਲਦੀ, ਠੀਕ ਹੈ, ਥੋੜ੍ਹਾ ਜਿਹਾ ਪਿਸਿਆ ਹੋਇਆ ਧਨੀਆ, ਹਲਕਾ ਜਿਹਾ ਪਾਉਂਗੀ ਜੀ ਗਰਮ ਮਸਾਲਾ, ਹਲਕੀ ਜਿਹੀ ਪਾ ਦਿੰਦੇ ਹਾਂ ਥੋੜ੍ਹੀ ਲਾਲ ਮਿਰਚ। ਨਮਕ ਵੈਸੇ ਮੈਂ ਪਹਿਲਾਂ ਪਾ ਚੁੱਕੀ ਹਾਂ, ਥੋੜ੍ਹਾ ਜਿਹਾ ਪਾ ਦਿੰਦੇ ਹਾਂ। ਬਾਕੀ ਚਾਵਲ ਜਿਹੜੇ ਆ ਨਾ, ਤੇ ਮੈਂ 2 ਗਲਾਸ, 1.5 ਗਲਾਸ ਚਾਵਲ ਹੈ, ਡੇਢ ਹੀ ਗਲਾਸ ਪਾਣੀ, ਨਾ, 3 ਗਲਾਸ ਪਾਣੀ ਪਾਇਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਇੱਦਾਂ ਸਾਡਾ ਦਿੰਦੇ ਆਪਾਂ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਕੇ ਸਾਰੀਆਂ ਸਬਜ਼ੀਆਂ ਨੂੰ ਢੱਕ ਦਿੰਦੇ ਹਾਂ ਜੀ। ਜਿੱਥੇ ਰੇਜਾ ਆਊਗਾ, ਫਿਰ ਇਹਨੂੰ ਆਪਾਂ ਕਰ ਦਾਂਗੇ ਜੀ ਸਿਮ। ਤੇ ਲਓ ਜੀ, ਆ ਦੇਖੋ, ਸਾਡੇ ਚਾਵਲ ਬਣ ਕੇ ਹੋ ਗਏ ਤਿਆਰ। ਆ ਦੇਖੋ, ਖਿਲਿਆ ਖਿਲਿਆ ਪੁਲਾਓ ਬਿਲਕੁਲ ਬਣ ਗਿਆ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ, ਠੀਕ ਹੈ ਜੀ। ਹੁਣ ਆਪਾਂ ਇਹਦੇ ਤੇ ਪਾ ਦਾਂਗੇ ਆਪਣਾ ਹੁਣ ਆਪਾਂ ਇਹਦੇ ਤੇ ਪਾ ਦਿੰਦੇ ਹਾਂ ਕੱਟਿਆ ਹੋਇਆ ਧਨੀਆ। ਤੇ ਲਓ ਗਾਇਜ਼, ਇੱਧਰ ਆਪਾਂ ਕਰ ਲਈ ਸਾਰੀ ਸਫਾਈ ਤੇ ਹੁਣ ਆਪਾਂ ਬਣਾਵਾਂਗੇ ਜੀ ਥਾਇਰਾਇਡ ਵਾਲਾ ਪਾਊਡਰ, ਠੀਕ ਹੈ ਜੀ। ਮੈਂ ਕਿਹਾ ਚਲੋ ਪਹਿਲਾਂ ਰਸੋਈ ਸਾਫ਼ ਕਰ ਲਈਏ, ਖਾ ਪੀ ਲਈਏ, ਫਿਰ ਆਰਾਮ ਨਾਲ ਤੁਹਾਡੇ ਨਾਲ ਨਾਲੇ ਵੀਡੀਓ the and ਕਰੂੰਗੀ, ਨਾਲੇ ਮੈਂ ਥਾਇਰਾਇਡ ਦਾ ਪਾਊਡਰ ਬਣਾਉਂਗੀ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਹੁਣ ਇੱਧਰ ਬਣਾਉਂਦੇ ਆ ਜੀ ਆਪਾਂ। ਆਹ ਦੇਖੋ ਜੀ, ਆਹ ਲਓ ਜੀ, ਆਪਾਂ ਜੋ ਚੀਜ਼ਾਂ ਲਈਆਂ ਤੁਹਾਡੇ ਨਾਲ ਉਸੇ ਤਰ੍ਹਾਂ ਸੇਮ ਵੀਡੀਓ ਸ਼ੇਅਰ ਕਰਦੀ ਹਾਂ। ਇੱਧਰ ਬਾਲ ਲੈਂਦੇ ਜੀ ਆਪਾਂ ਪਹਿਲਾਂ ਗੈਸ, ਠੀਕ ਹੈ ਜੀ। ਆਹ ਦੇਖੋ, ਗੈਸ ਬਾਲ ਲਈ, ਤਵਾ ਰੱਖ ਲਿਆ। ਆਪਾਂ ਉਹਦੇ ਲਈ ਕੀ ਕੁਝ ਲੈਣਾ? ਆਹ ਦੇਖੋ ਜੀ, ਇਹ ਤਿੰਨ ਚੀਜ਼ਾਂ ਲਈਆਂ ਨੇ ਆਪਾਂ, ਧਿਆਨ ਨਾਲ ਦੇਖੋ ਤੁਸੀਂ। ਇਹ ਮਗਾਂ, ਮਗਾਂ ਕੁਛ ਇੱਦਾਂ ਦੀਆਂ ਹੁੰਦੀਆਂ, ਤੁਸੀਂ ਦੇਖ ਸਕਦੇ ਹੋ, ਜਿਹਨੂੰ ਮਗ ਪਿਪਲੀ ਬੋਲਦੇ ਆ, ਠੀਕ ਹੈ ਜੀ। ਮਗ ਪਿਪਲੀ ਲੈਣੀ ਹੈ, ਜਿੰਨੀ ਮਗ ਪਿਪਲੀ ਲੈਣੀ ਹੈ ਨਾ, ਓਨੀਆਂ ਹੀ ਤੁਸੀਂ ਮਿਰਚਾਂ ਲੈਣੀਆਂ ਕਾਲੀਆਂ, ਓਨੀ ਹੀ ਤੁਸੀਂ ਇਹ ਸੁੰਢ ਲੈਣੀ ਹੈ, ਠੀਕ ਹੈ ਜੀ। ਇੰਨੀ ਸੁੰਢ, ਹਲਕੀ ਹਲਕੀ ਇਹਨੂੰ ਤੁਸੀਂ ਤਵੇ ਦੇ ਉੱਤੇ ਹਲਕੀ ਜਿਹੀ ਸੇਕ ਲੈਣੀ ਹੈ, ਤਾਂ ਕਿ ਜਿਹੜਾ ਇਹਦਾ ਨਰਮਾਈ ਹੁੰਦੀ ਹੈ ਨਾ, ਉਹ ਹਲਕੀ ਜਿਹੀ ਖਤਮ ਹੋ ਜੇ। ਇਹ ਤਿੰਨ ਚੀਜ਼ਾਂ ਤੁਸੀਂ ਖਾਸ ਕਰ ਇਹ ਧਿਆਨ ਰੱਖਣੀ ਹੈ, ਬਰਾਬਰ ਮਾਤਰਾ 'ਚ ਲੈਣੀ ਹੈ, ਠੀਕ ਹੈ ਜੀ।
ਆ ਦੇਖੋ, ਤਿੰਨੋਂ ਹਲਕੀਆਂ ਹਲਕੀਆਂ ਰੋਸਟ ਕਰ ਲੈਣੀ ਹੈ, ਕਾਲੀ ਮਿਰਚ, ਮੱਗ ਪਿਪਲੀ ਤੇ ਸੁੰਢ। ਜੇਕਰ ਇਹ 5-5 ਗ੍ਰਾਮ ਹੈ, ਤਿੰਨੋਂ 5-5 ਗ੍ਰਾਮ ਲੈਣੀ ਹੈ, ਜੇ 10 ਗ੍ਰਾਮ ਲੈਣੀ ਹੈ ਤੇ 10-10 ਗ੍ਰਾਮ ਲੈਣੀ ਹੈ, ਠੀਕ ਹੈ ਜੀ। ਇਹ ਸਰਦੀਆਂ ਦੇ ਵਿੱਚ ਵਧੀਆ ਵੀ ਰਹਿੰਦੀਆਂ ਨੇ ਤੇ ਇਹ ਨੁਕਸਾਨ ਵੀ ਨਹੀਂ ਦਿੰਦੀਆਂ, ਠੀਕ ਹੈ। ਬਾਕੀ ਇਹਨਾਂ ਨੂੰ ਕਿਸ ਤਰ੍ਹਾਂ ਕਰਨਾ ਹੈ, ਕਿੰਨੀ ਮਾਤਰਾ 'ਚ ਲੈਣਾ ਹੈ, ਤੁਹਾਡੇ ਨਾਲ ਮੈਂ ਸੇਮ ਵੀਡੀਓ ਸ਼ੇਅਰ ਕਰਾਂਗੀ। ਹਲਕੀਆਂ ਜਿਹੀ ਆਪਾਂ ਰੋਸਟ ਕਰ ਲੈਂਦੇ ਹਾਂ ਸਿਮ ਜੇ ਤਵੇ ਦੇ ਉੱਤੇ। ਤੇ ਲਓ ਜੀ, ਹੁਣ ਆਪਾਂ ਗੈਸ ਨੂੰ ਕਰ ਦਿੱਤਾ ਬੰਦ, ਠੀਕ ਹੈ ਜੀ। ਆ ਜਿਹੜੀ ਸੁੰਢ ਹੈ ਨਾ, ਥੋੜੀ ਸਖਤ ਹੁੰਦੀ ਹੈ, ਤੇ ਇਸ ਕਰਕੇ ਆਪਾਂ ਇਹਨਾਂ ਥੋੜਾ ਜਿਹਾ ਤੋੜ ਲੈਣਾ ਕਿਸੇ ਚੀਜ਼ ਦੇ ਨਾਲ। ਤੁਸੀਂ ਇਹਨੂੰ ਤੋੜ ਸਕਦੇ ਹੋ, ਠੀਕ ਹੈ, ਕਿਉਂਕਿ ਕੁੱਟਣੀ ਬੜੀ ਥੋੜੀ ਮਤਲਬ ਸਖਤ ਬਹੁਤ ਹੁੰਦੀ ਹੈ। ਜੇਕਰ ਤੁਹਾਡੇ ਕੋਲ ਪੀਸੀ ਸੁੰਢ ਹੈ ਨਾ, ਤੇ ਪੀਸੀ ਲੈ ਸਕਦੇ ਹੋ। ਵੈਸੇ ਤੁਸੀਂ ਇਹ, ਮੈਂ ਤੇ ਲਈ ਹੈ ਪੂਰੀ ਸਾਬਤ ਵਾਲੀ। ਤੇ ਇਹਨੂੰ ਆਪਾਂ ਪਹਿਲਾਂ ਤੋੜ ਲੈਂਦੇ ਆ ਜੀ, ਤੋੜ ਕੇ ਫਿਰ ਇਹਨੂੰ ਆਪਾਂ ਪੀਸਦੇ ਆ। ਆਹ ਦੇਖੋ ਜੀ, ਇਹਨੂੰ ਆਪਾਂ ਇਦਾਂ ਤੋੜ ਲਿਆ, ਠੀਕ ਹੈ। ਆਹ ਦੇਖੋ, ਆਹ ਤੋੜ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਆਪਣੇ ਇਹਦੇ 'ਚ ਪਲੇਟ 'ਚ ਪਾ ਲੈਂਦੇ ਆ। ਆਹ ਦੇਖੋ ਜੀ, ਜਿਹੜੀਆਂ ਆਹ ਆਪਾਂ ਚੀਜ਼ਾਂ ਥੋੜੀਆਂ ਜਿਹੀਆਂ ਨਰਮ ਜਿਹੀਆਂ ਕੀਤੀਆਂ, ਇਹਨਾਂ ਨੂੰ ਵੀ ਹੁਣ ਆਪਾਂ ਪਾ ਲਾਂਗੇ, ਠੀਕ ਹੈ। ਇਸੇ ਤਰ੍ਹਾਂ ਆਪਣੀ ਆਪਣੀ ਸੁੰਢ ਵੀ ਪਾ ਲਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਣੀ ਮਿਕਸੀ ਦੇ ਵਿੱਚ ਪੀਹ ਲੈਂਦੇ ਆ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਪੀਹ ਲੈਂਦੇ ਆ, ਠੀਕ ਹੈ ਜੀ। ਮਿਕਸੀ ਦੇ ਜਾਰ ਵਿੱਚ ਪਾ ਕੇ ਬਿਲਕੁਲ ਬਾਰੀਕ ਮਹੀਨ ਜਿਹੀ ਕਰਨੀ ਹੈ, ਇੰਨੀ ਬਰੀਕ ਕਿ ਬਿਲਕੁਲ ਚੂਰਾ ਜਿਹਨੂੰ ਕਹਿ ਦਿੰਦੇ ਆ। ਤੇ ਲਓ ਜੀ, ਆ ਦੇਖੋ, ਆਪਾਂ ਬਰੀਕ ਜਿਹੀ ਪੀਸ ਲੈਣੀ ਹੈ। ਫਿਰ ਤੁਸੀਂ ਇਹਨੂੰ ਨਾ ਕਿਸੇ ਮਤਲਬ ਸੁੱਕੀ ਜਿੱਦਾਂ ਝਰਨੀ ਹੁੰਦੀ ਹੈ, ਹਨਾ, ਛਾਨਣੀ ਹੋਵੇ ਕਿਸੇ ਦੇ ਨਾਲ, ਤੁਸੀਂ ਇਹਨੂੰ ਛਾਣ ਲੈਣਾ, ਠੀਕ ਹੈ ਜੀ। ਛਾਣਨਾ ਜ਼ਰੂਰ ਹੈ, ਕਿਉਂਕਿ ਕਈ ਵਾਰੀ ਹੁੰਦਾ ਨਾ ਵੀ ਜੋ ਥੋੜਾ ਬਹੁਤ ਮੋਟਾ ਹੈ ਨੁਕਸਾਨਦਾਇਕ। ਤੇ ਗਾਇਜ਼, ਬਾਕੀ ਇਹਨੂੰ ਮੈਂ ਲੈਣ ਦੀ ਤੁਹਾਨੂੰ ਦੱਸਦੀ ਹਾਂ ਕਿੰਨੀ ਮਾਤਰਾ 'ਚ ਆਪਾਂ ਲੈਣਾ ਇਹਨੂੰ। ਆਹ ਦੇਖੋ ਜੀ, ਇਸ ਤਰ੍ਹਾਂ ਬਿਲਕੁਲ ਬਰੀਕ ਪੀਸ ਕੇ, ਠੀਕ ਹੈ। ਆਹ ਵਾਲੀ ਨੂੰ ਤੁਸੀਂ ਇੱਕ ਚੁਟਕੀ, ਆਹ ਦੇਖੋ, ਇੱਕ ਚੁਟਕੀ ਭਰਨੀ ਹੈ, ਸਿਰਫ ਇੱਕ ਚੁਟਕੀ। ਇੱਕ ਚੁਟਕੀ ਤੁਸੀਂ ਸਵੇਰੇ ਲੈ ਲਓ, ਠੀਕ ਹੈ ਜੀ। ਇੱਕ ਚੁਟਕੀ ਤੁਸੀਂ ਸ਼ਾਮੀ ਲੈ ਲਓ, ਚਾਹੇ ਇਹਨੂੰ ਗਰਮ ਪਾਣੀ ਦੇ ਨਾਲ ਲੈ ਲਓ, ਚਾਹੇ ਤੁਸੀਂ ਚਾਹ ਨਾਲ ਲੈ ਲਓ। ਤੇ ਇਹ ਵਾਲੀ ਤੁਸੀਂ ਵੈਸੇ ਕੋਸੇ ਪਾਣੀ ਨਾਲ ਲਓ ਤੇ ਜ਼ਿਆਦਾ ਬੈਟਰ ਰਹੇਗੀ। ਇੱਕ ਚੁਟਕੀ ਸਵੇਰੇ, ਇੱਕ ਚੁਟਕੀ ਸ਼ਾਮ ਨੂੰ। ਇਹ ਇੱਕ ਚੁਟਕੀ ਤੁਸੀਂ ਵਿਸ਼ਵਾਸ ਮੰਨਿਓ ਕਿ ਤੁਹਾਡਾ ਥਾਇਰਾਇਡ ਜੜ੍ਹ ਤੋਂ ਖਤਮ ਕਰ ਦੇਗੀ, ਠੀਕ ਹੈ। ਇਹ ਵਾਲੀ ਜ਼ਰੂਰ ਤੁਸੀਂ ਮੇਰੀ ਕਹਿਣੇ ਤੇ ਇੱਕ ਵਾਰ ਇਹ ਜ਼ਰੂਰ ਲੈਣਾ ਹੈ। ਤਿੰਨੋਂ ਸੇਮ ਮਾਤਰਾ 'ਚ ਚੀਜ਼ਾਂ ਲੈਣੀਆਂ ਤੇ ਇੱਕ ਚੁਟਕੀ ਦੇ ਨਾਲ ਤੁਹਾਡਾ ਦੇਖਿਓ ਥਾਇਰਾਇਡ ਜੜ੍ਹ ਤੋਂ ਖਤਮ। ਪਰ ਇਹ ਲੈਣਾ ਜੀ, ਪ੍ਰੋਪਰ ਲੈਣਾ। ਤੁਸੀਂ ਇਹ ਨਹੀਂ ਕਹਿਣਾ ਵੀ ਅੱਜ ਲੈ ਲਿਆ, ਕੱਲ੍ਹ ਨਹੀਂ ਲੈਣਾ। ਇੱਕ ਮਹੀਨੇ ਦੇ ਅੰਦਰ ਤੁਸੀਂ ਖੁਦ ਕਹੋਗੇ ਕਿ ਥਾਇਰਾਇਡ ਟੈਸਟ ਕਰਵਾਓ ਤੇ ਤੁਸੀਂ ਆਪਣੀ ਗੋਲੀ ਨਹੀਂ ਛੱਡਣੀ। ਹਾਂ, ਮੈਨੂੰ ਫਿਰ ਭੈਣਾਂ ਸਵਾਲ ਕਰਨਗੀਆਂ, ਜਿਹੜੀ ਗੋਲੀ ਖਾਂਦੀ ਹੈ ਨਾ, ਫਿਰ ਉਹਨਾਂ ਦਾ ਸਵਾਲ ਆਏਗਾ ਕਿ ਤੁਸੀਂ ਗੋਲੀ ਵੀ ਕੀ ਕਰਨਾ ਹੈ। ਗੋਲੀ ਤੁਸੀਂ ਬਿਲਕੁਲ ਨਹੀਂ ਛੱਡਣੀ। ਜੇਕਰ ਤੁਸੀਂ, ਮੈਨੂੰ ਨਹੀਂ ਪਤਾ ਕਿੰਨੇ mg ਦੀ ਗੋਲੀ ਲੈਂਦੇ, ਮੈਨੂੰ ਪਹਿਲਾਂ ਥਾਇਰਾਇਡ ਸੀ, ਪਰ ਸੌਰੀ, ਮੈਂ ਕੋਈ ਦਵਾਈ ਨਹੀਂ ਲਈ, ਕੋਈ ਕੁਝ ਨਹੀਂ ਲਿਆ। ਮੈਂ ਪਹਿਲਾਂ ਧਨੀਆ ਭਿਉਂ ਕੇ ਰਾਤ ਨੂੰ ਤੇ ਸਵੇਰੇ ਪਾਣੀ ਪੀਂਦੀ ਰਹੀ ਹਾਂ ਤੇ ਇਹ ਮੈਂ ਲੈ ਕੇ ਦੇਖਿਆ, ਮੇਰਾ ਬਿਲਕੁਲ ਥਾਇਰਾਇਡ ਜ਼ੀਰੋ ਆਇਆ। ਠੀਕ ਹੈ ਜੀ। ਬਾਕੀ ਤੁਸੀਂ ਜਿੰਨੀ ਗੋਲੀ ਲੈਂਦੇ ਹੋ, ਉਸ ਤੋਂ ਘੱਟ mg ਦੀ ਗੋਲੀ ਲੈਣੀ ਲੈਣੀ ਜ਼ਰੂਰ। ਫਿਰ ਤੁਸੀਂ ਦੁਬਾਰਾ 1 ਮਹੀਨੇ ਬਾਅਦ ਆਪਣਾ ਥਾਇਰਾਇਡ ਟੈਸਟ ਕਰਵਾਉਣਾ ਹੈ। ਫਿਰ ਤੁਸੀਂ ਦੇਖਣਾ ਹੈ ਕਿ ਤੁਹਾਡਾ ਥਾਇਰਾਇਡ ਬਿਲਕੁਲ ਨਾਰਮਲ ਆਣਾ ਸ਼ੁਰੂ ਹੋ ਜਾਏਗਾ, ਘਟਣਾ ਸ਼ੁਰੂ ਹੋ ਜਾਏਗਾ। ਤੇ ਮੇਰੇ ਕਹਿਣੇ ਤੇ ਇਹ ਵਾਲੀ ਜ਼ਰੂਰ ਰੈਸਿਪੀ ਜਿਹੜੀ ਇਹ ਮੈਂ ਦੱਸੀ ਤੁਹਾਨੂੰ, ਬਿਲਕੁਲ ਸੌਖੀ, ਰਸੋਈ ਦੇ ਵਿੱਚੋਂ ਮਿਲਣ ਵਾਲੀਆਂ ਚੀਜ਼ਾਂ ਦੀ ਹੈ। ਬਾਕੀ ਗਾਇਜ਼ ਦੱਸਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ, ਬਲਕਿ ਬਾਅਦ ਚੋਂ ਵੀ ਇਹ ਕਮੈਂਟ ਜ਼ਰੂਰ ਕਰਨਾ, ਸਕਰੀਨਸ਼ਾਟ ਲੈ ਕੇ ਰੱਖ ਲਿਓ ਮੇਰੀ ਵੀਡੀਓ ਦਾ। ਤੇ ਇਹ ਵਾਲਾ ਤੁਸੀਂ ਮੈਨੂੰ ਬਾਅਦ ਚੋਂ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਕਿੰਨਾ ਰਿਜ਼ਲਟ ਮਿਲਿਆ। ਇੱਕ ਤਾਂ ਤੁਹਾਡਾ ਮੋਟਾਪਾ ਘਟੇਗਾ ਹੀ ਘਟੇਗਾ, ਥਾਇਰਾਇਡ ਤੁਹਾਡਾ ਬਿਲਕੁਲ ਜ਼ੀਰੋ ਹੋ ਜਾਏਗਾ। ਬਾਕੀ ਮਿਲਦੀ ਹਾਂ ਜੀ ਸਾਰਿਆਂ ਨੂੰ ਕੱਲ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ। ਕਮੈਂਟ ਜ਼ਰੂਰ ਕਰਨਾ ਤੇ ਇਹ ਮੇਰੀ ਸੇਮ ਇਸੇ ਤਰ੍ਹਾਂ ਹੀ ਤੁਸੀਂ ਇਹ ਕਰਨਾ। ਜੇਕਰ ਵੀਡੀਓ ਵਧੀਆ ਲੱਗੇ ਗਾਇਜ਼, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੀਆਂ ਭੈਣਾਂ ਨੂੰ ਹੋਰ ਵੀ ਥਾਇਰਾਇਡ ਹੈ ਨਾ, ਤੇ ਉਹਨਾਂ ਦਾ ਵੀ ਜੜ ਤੋਂ ਖਤਮ ਹੋ ਜਾਏ। ਬਸ ਤੁਹਾਡੇ ਅੱਗੇ ਇਹੀ ਰਿਕਵੈਸਟ ਕਰਾਂਗੇ, ਠੀਕ ਹੈ ਜੀ।